ਨਹੀਂ ਰਹੇ ਇੰਡੀਅਨ ਰੇਡੀਓ ਦੀ ਮਸ਼ਹੂਰ ਓ ਜ਼ਮਾਨਾ ਆਵਾਜ਼ ਅਮੀਨ ਸਿਆਨੀ ਸਾਹਿਬ। ਅਮੀਨ ਸਿਆਨੀ ਸਾਹਿਬ ਨੇ 91 ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ ਨੇ। ਇੱਕ ਵੇਲਾ ਹੁੰਦਾ ਸੀਗਾ ਕਿ ਜਦੋਂ ਅਸੀਂ ਰੇਡੀਓ ਸੁਣਦੇ ਹੁੰਦੇ ਸੀ ਤੇ ਅਮੀਨ ਸਿਆਨੀ ਸਾਹਿਬ ਦੀ ਆਵਾਜ਼ ਸੁਣਨ ਨੂੰ ਤਰਸ ਜਾਈਦਾ ਸੀਗਾ ਤੇ ਇਹ ਉਡੀਕ ਰਹਿੰਦੀ ਸੀਗੀ ਕਿ ਅੱਜ ਅਮੀਨ ਸਿਆਨੀ ਸਾਹਿਬ ਦਾ ਪ੍ਰੋਗਰਾਮ ਆਊਗਾ ਤੇ ਅਸੀਂ ਉਸ ਨੂੰ ਸੁਣਾਂਗੇ। ਪਰ ਅਫਸੋਸ ਕਿ ਇਹ ਮਸ਼ਹੂਰ ਓ ਜ਼ਮਾਨਾ ਆਵਾਜ਼ ਹੁਣ ਹਮੇਸ਼ਾ ਦੇ ਲਈ ਖਾਮੋਸ਼ ਹੋ ਗਈ ਹੈ। ਇਹ ਇਸ ਫਾਨੀ ਦੁਨੀਆ ਤੋਂ ਰੁਖਸਤ ਹੋ ਗਏ ਨੇ। ਵੱਡਾ ਨਾਮ ਸੀ ਅਮੀਨ ਸਿਆਨੀ ਸਾਹਿਬ ਦਾ, ਇਕੱਲੇ ਭਾਰਤ ਵਿੱਚ ਹੀ ਨਹੀਂ, ਪੂਰੇ ਏਸ਼ੀਆ ਖਿੱਤੇ ਦੇ ਵਿੱਚ ਔਰ ਵਿਦੇਸ਼ਾਂ ਤੱਕ, ਜਿੱਥੇ ਤੱਕ ਸਾਡੇ ਇੰਡੀਅਨ ਰੇਡੀਓ ਦੀ ਆਵਾਜ਼ ਗੂੰਜਦੀ ਸੀ, ਉਸ ਦੇ ਨਾਲ ਹੀ ਇੱਕ ਆਵਾਜ਼ ਗੂੰਜਦੀ ਸੀਗੀ ਲਗਾਤਾਰ। ਦੇਸ਼ ਆਜ਼ਾਦੀ ਤੋਂ ਅਗਲੇ ਵਰ੍ਹਿਆਂ ਦੀ ਗੱਲ ਕੀਤੀ ਜਾਵੇ ਔਰ ਜਿਨ੍ਹਾਂ ਨੇ ਉਹ ਆਵਾਜ਼ ਸੁਣੀ ਹੈ, ਉਹਨਾਂ ਦੇ ਕੰਨਾਂ ਵਿੱਚ ਅਜੇ ਵੀ ਉਹ ਖੂਬਸੂਰਤ ਆਵਾਜ਼ ਰਸ ਘੋਲਦੀ ਹੈ। ਤਾਂ ਉਹਨਾਂ ਦੇ ਬੇਟੇ ਰਾਜਤ ਸਿਆਨੀ ਨੇ ਮੀਡੀਆ ਨੂੰ ਉਹਨਾਂ ਦੇ ਮੌਤ ਦੇ ਬਾਰੇ ਦੱਸਿਆ ਹੈ ਤੇ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜੇ ਗੱਲ ਕਰੀਏ ਤਾਂ ਰੇਡੀਓ ਦੇ ਕਈ ਸਾਰੇ ਸ਼ੋਅ ਜਿਹੜੇ ਨੇ ਉਹ ਹੋਸਟ ਕੀਤੇ ਨੇ ਤੇ ਕਈ ਦਿੱਗਜ ਕਲਾਕਾਰਾਂ ਦਾ ਇੰਟਰਵਿਊ ਵੀ ਉਹਨਾਂ ਨੇ ਕੀਤਾ ਆ। ਅਮੀਨ ਸਿਆਨੀ ਜੋ ਰੇਡੀਓ ਦੀ ਦੁਨੀਆ ਦਾ ਇੱਕ ਅਜਿਹਾ ਨਾਮ ਸੀਗਾ ਜੋ ਹੁਣ ਰੁਖਸਤ ਹੋ ਚੁੱਕੇ ਨੇ ਔਰ ਉਹਨਾਂ ਦਾ ਜਿਹੜਾ ਇੱਕ ਪੂਰਾ ਜੇ ਦੇਖਿਆ ਜਾਵੇ ਕਿ ਕਿਸ ਤਰੀਕੇ ਦਾ ਸਫ਼ਰ ਰਿਹਾ ਆ ਔਰ ਉਸ ਸਫ਼ਰ ਨੂੰ ਮਤਲਬ ਕਹਿ ਸਕਦੇ ਹਾਂ ਕਿ ਭਾਰਤੀ ਰੇਡੀਓ ਦੇ ਉੱਪਰ ਕੰਮ ਕਰਨ ਵਾਲੇ ਅਨਾਊਂਸਰ ਔਰ ਬਤੌਰ ਜੇ ਗੱਲ ਕੀਤੀ ਜਾਵੇ ਕਿ ਸਾਡੇ ਸਾਰਿਆਂ ਵਾਸਤੇ ਉਹ ਇੱਕ ਰਾਹ ਦਸੇਰੇ ਸੀਗੇ। ਅਮੀਨ ਸਿਆਨੀ ਸਾਹਿਬ ਭਾਰਤੀ ਰੇਡੀਓ ਅਨਾਊਂਸਰਾਂ ਦੇ ਵਿੱਚੋਂ ਇੱਕ ਅਜਿਹੇ ਥੰਮ੍ਹ ਸਨ ਜਿਨ੍ਹਾਂ ਨੂੰ ਵਾਚ ਕਰਦੇ ਹੋਏ, ਫੋਲੋ ਕਰਦੇ ਹੋਏ ਅਸੀਂ ਸਾਰੇ ਐਂਕਰ ਇਸ ਦੁਨੀਆ ਦੇ ਵਿੱਚ ਅੱਜ ਜੋ ਕੁਛ ਵੀ ਸਿੱਖਿਆ ਹੈ, ਸ਼ਾਇਦ ਕਹਿ ਸਕਦੇ ਹਾਂ ਕਿ ਉਹਨਾਂ ਦੀ ਉਸ ਖੂਬਸੂਰਤ ਜਿਹੜੇ ਅੰਦਾਜ਼ ਸੀਗਾ, ਜਿਹੜੀ ਉਹਨਾਂ ਦੀ ਪੇਸ਼ਕਾਰੀ ਸੀ, ਉਸ ਨੂੰ ਵੇਖ ਕੇ ਹੀ ਸਿੱਖਿਆ। ਅਮੀਨ ਸਿਆਨੀ ਦਾ ਜੋ ਜਨਮ ਸੀ ਦੋਸਤੋ, ਉਹ 21 ਦਸੰਬਰ 1932 ਨੂੰ ਬੰਬਈ ਦੇ ਵਿੱਚ ਹੋਇਆ ਸੀਗਾ। ਰੇਡੀਓ ਤੇ ਕਈ ਦਹਾਕਿਆਂ ਤੱਕ ਉਹਨਾਂ ਦੀ ਸ਼ਾਨਦਾਰ ਆਵਾਜ਼ ਗੂੰਜਦੀ ਰਹੀ ਆ ਔਰ ਉਹਨਾਂ ਦਾ ਨਾ ਇੱਕ ਖੂਬਸੂਰਤ ਅੰਦਾਜ਼ ਹੁੰਦਾ ਸੀਗਾ ਜਿਸ ਦੇ ਵਿੱਚ ਉਹ ਬੋਲਦੇ ਹੁੰਦੇ ਸੀਗੇ, "बहनों और भाइयों, आप सुन रहे हैं ਬਿਨਾਕਾ ਗੀਤ ਮਾਲਾ।" ਇਹ ਖੂਬਸੂਰਤ ਅੰਦਾਜ਼ ਹੁੰਦਾ ਸੀ ਔਰ ਉਸ ਤੋਂ ਬਾਅਦ ਜਿਹੜੇ ਗੀਤ ਸੀ, "सबसे पहले सुनते हैं ਫਿਲਮ ਮਿਲਨ का ये गीत मुकेश जी की आवाज़ों में", ਔਰ ਉਸ ਤੋਂ ਬਾਅਦ ਗੀਤ ਚੱਲਣਾ ਸ਼ੁਰੂ ਹੋ ਜਾਂਦਾ ਸੀਗਾ। ਔਰ ਇਸੇ ਤਰ੍ਹਾਂ ਹੀ ਉਹਨਾਂ ਦਾ ਇੱਕ ਹੋਰ ਖੂਬਸੂਰਤ ਅੰਦਾਜ਼ ਵੀ ਸੀਗਾ ਜਿਸ ਦੇ ਵਿੱਚ ਉਹ ਅਕਸਰ ਇਦਾਂ ਬੋਲਦੇ ਹੁੰਦੇ ਸੀਗੇ, "नमस्कार भाइयों और बहनों, मैं आपका दोस्त अमीन सयानी बोल रहा हूँ और सबसे पहले बिनाका गीतमाला में पेश है मोहम्मद रफ़ी साहब के कुछ नगमे।" ਔਰ ਉਸ ਤੋਂ ਬਾਅਦ ਫਿਰ ਗੀਤ ਚੱਲਣੇ ਸ਼ੁਰੂ ਹੋ ਜਾਂਦੇ ਸੀ ਔਰ ਫਿਰ ਉਹ ਜਿਹੜੀ ਟਿਕੀ ਆਵਾਜ਼ ਦੇ ਵਿੱਚ ਨਾ ਖੂਬਸੂਰਤ ਉਹਨਾਂ ਦੀ ਆਵਾਜ਼ ਤੇ ਫਿਰ ਨਗਮਿਆਂ ਦੀ ਆਵਾਜ਼ ਸੀਗੀ, ਉਹ ਵਾਕਿਆ ਹੀ ਮਾਹੌਲ ਨੂੰ ਇੰਨਾ ਕੁ ਖੂਬਸੂਰਤ ਬਣਾ ਦਿੰਦੀ ਸੀਗੀ, ਯਾਨੀ ਕਿ ਸੁਣਨ ਵਾਲੇ ਜਿਹੜੇ ਸਰੋਤੇ ਸੀ ਨਾ, ਉਹਨਾਂ ਦੀ ਆਵਾਜ਼ ਦੇ ਵਿੱਚ, ਗੀਤਾਂ ਦੀ ਆਵਾਜ਼ ਵਿੱਚ ਗੜੂੰਦ ਹੋ ਜਾਂਦੇ ਸੀਗੇ। ਸਿਆਨੀ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਆਲ ਇੰਡੀਆ ਰੇਡੀਓ ਮੁੰਬਈ ਦੇ ਨਾਲ ਇੱਕ ਰੇਡੀਓ ਪੇਸ਼ਕਾਰ ਵਜੋਂ ਕੀਤੀ ਸੀ। ਉਹਨਾਂ ਦੇ ਭਰਾ ਹਾਮਿਦ ਸਿਆਨੀ ਨੇ ਉਹਨਾਂ ਨੂੰ ਇੱਥੇ ਪੇਸ਼ ਕੀਤਾ ਸੀਗਾ। ਉਹ 10 ਸਾਲਾਂ ਤੱਕ ਅੰਗਰੇਜ਼ੀ ਪ੍ਰੋਗਰਾਮਾਂ ਦਾ ਹਿੱਸਾ ਰਹੇ ਨੇ। ਆਜ਼ਾਦੀ ਤੋਂ ਬਾਅਦ ਉਹ ਹਿੰਦੀ ਪ੍ਰੋਗਰਾਮਾਂ ਦੇ ਵੱਲ ਮੁੜੇ ਨੇ। ਸਿਆਨੀ ਨੂੰ ਆਪਣੀ ਅਸਲੀ ਪਛਾਣ ਜਿਹੜੀ ਸੀ ਦਸੰਬਰ 1952 ਵਿੱਚ ਸ਼ੁਰੂ ਹੋਏ ਰੇਡੀਓ ਸ਼ੋਅ ਗੀਤਮਾਲਾ ਤੋਂ ਮਿਲੀ, ਜਿਹਦਾ ਮੈਂ ਜ਼ਿਕਰ ਕੀਤਾ ਆ, ਬਿਨਾਕਾ ਗੀਤਮਾਲਾ। ਇਹ ਅੰਦਾਜ਼ ਸੀਗਾ ਉਹਨਾਂ ਦੀ ਪੇਸ਼ਕਾਰੀ ਦਾ। ਤਾਂ ਸਿਆਨੀ ਹੋਣਾਂ ਦਾ ਜਿਹੜਾ ਬਿਨਾਕਾ ਗੀਤਮਾਲਾ ਪਹਿਲਾਂ ਰੇਡੀਓ ਸਿਲੋਨ ਤੋਂ ਪ੍ਰਸਾਰਿਤ ਕੀਤਾ ਗਿਆ ਸੀਗਾ ਇਹ ਸ਼ੋਅ, ਇਹ 30 ਮਿੰਟ ਦਾ ਪ੍ਰੋਗਰਾਮ ਸੀਗਾ ਤੇ 1952 ਵਿੱਚ ਸ਼ੁਰੂ ਹੋਏ ਇਸ ਸ਼ੋਅ ਨੂੰ ਇਹ ਕਹਿ ਸਕਦੇ ਹਾਂ ਇੱਕ ਪੂਰੀ ਸਨਸਨੀ ਹੁੰਦੀ ਸੀ ਇਸ ਸ਼ੋਅ ਦੇ ਆਉਣ ਦੀ। ਤੇ ਇਸ ਤੋਂ ਇਲਾਵਾ ਗੀਤਮਾਲਾ ਤੋਂ ਇਹ ਗੀਤਮਾਲਾ ਜਿਹੜੀ ਆ ਸਿਬਾਕਾ ਗੀਤਮਾਲਾ ਬਣ ਗਈ ਔਰ ਫਿਰ ਹਿੱਟ ਪਰੇਡ ਦੇ ਨਾਂ ਹੇਠ ਵੀ ਇਸ ਨੂੰ ਪ੍ਰਸਾਰਿਤ ਕੀਤਾ ਗਿਆ, ਪਰ ਇਸ ਦੀ ਪ੍ਰਸਿੱਧੀ ਕਦੇ ਘੱਟ ਨਹੀਂ ਹੋਈ ਕਿਉਂਕਿ ਤਿੰਨ ਵਾਰੀ ਇਸ ਦੇ ਜਿਹੜੇ ਨਾਮ ਆ ਉਹ ਬਦਲੇ ਗਏ। ਇਸ ਤੋਂ ਬਾਅਦ ਗੀਤਮਾਲਾ ਸ਼ੋਅ ਆਲ ਇੰਡੀਆ ਰੇਡੀਓ ਅਤੇ ਵਿਵਿਧ ਭਾਰਤੀ ਤੇ ਵੀ ਪ੍ਰਸਾਰਿਤ ਕੀਤਾ ਗਿਆ। ਆਲ ਇੰਡੀਆ ਰੇਡੀਓ ਕੇ ਸਭੀ श्रोताओं को, सभी सामईन को आदाब, ਇਸ ਤਰੀਕੇ ਨਾਲ ਵੀ ਪ੍ਰੋਗਰਾਮ ਜਿਹੜਾ ਸੀ ਸ਼ੁਰੂ ਕੀਤਾ ਜਾਂਦਾ ਸੀਗਾ। ਔਰ ਉਹਨਾਂ ਦਾ ਇਹ ਸ਼ੋਅ ਬਿਨਾਕਾ ਗੀਤਮਾਲਾ, ਜੋ ਕਿ ਰੇਡੀਓ ਸਿਲੋਨ ਅਤੇ ਬਾਅਦ ਵਿੱਚ ਆਲ ਇੰਡੀਆ ਰੇਡੀਓ ਦੇ ਵਿਵਿਧ ਭਾਰਤੀ ਦੇ ਲਗਭਗ 42 ਸਾਲਾਂ ਤੱਕ ਪ੍ਰਸਾਰਿਤ ਹੁੰਦਾ ਰਿਹਾ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਇਸ ਰੇਡੀਓ ਸ਼ੋਅ ਦੀ ਸਫਲਤਾ ਨੇ ਦੋਸਤੋ ਕਈ ਰਿਕਾਰਡ ਜਿਹੜੇ ਸੀਗੇ ਤੋੜ ਦਿੱਤੇ ਨੇ। ਲੋਕ ਹਰ ਹਫ਼ਤੇ ਉਹਨਾਂ ਦੀ ਆਵਾਜ਼ ਸੁਣਨ ਦੇ ਲਈ ਬੇਸਬਰੀ ਦੇ ਨਾਲ ਉਡੀਕ ਕਰਦੇ ਸੀਗੇ ਤੇ ਉਹਨਾਂ ਦੀ ਜਿਹੜੀ ਮਨਮੋਹਕ ਆਵਾਜ਼ ਸ਼ੈਲੀ ਨੇ ਉਹਨਾਂ ਨੂੰ ਪੂਰੇ ਭਾਰਤ ਵਿੱਚ ਚਹੇਤੇ ਇੱਕ ਅਨਾਊਂਸਰ ਵਜੋਂ ਪਛਾਣ ਦਿਵਾਈ ਸੀ, ਜਿਸ ਨੂੰ ਕੋਈ ਵੀ ਨਹੀਂ ਭੁੱਲ ਸਕਿਆ। ਇੰਡੀਆ ਦੀਆਂ ਜਿਹੜੀਆਂ ਤਿੰਨ ਚਾਰ ਪੀੜ੍ਹੀਆਂ, ਉਹ ਕਦੇ ਵੀ ਅਮੀਨ ਸਿਆਨੀ ਦੀ ਆਵਾਜ਼ ਨੂੰ ਨਹੀਂ ਭੁੱਲਣਗੀਆਂ, ਕਦੇ ਨਹੀਂ ਭੁੱਲਣਗੀਆਂ। ਗੀਤਮਾਲਾ ਦੇ ਦਿਨਾਂ ਨੂੰ ਯਾਦ ਕਰਦਿਆਂ ਹੋਇਆਂ ਅਮੀਨ ਸਿਆਨੀ ਸਾਹਿਬ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀਗਾ ਤੇ ਉਹਨਾਂ ਦਾ ਕਹਿਣਾ ਸੀ ਕਿ ਮੈਂ ਚਾਹੁੰਦਾ ਹਾਂ ਕਿ ਸੁਣਨ ਵਾਲਿਆਂ ਨੂੰ ਇੱਦਾਂ ਲੱਗੇ ਕਿ ਮੈਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਦਾ ਪਿਆ ਹਾਂ, ਉਹਨਾਂ ਨੂੰ ਓਪਰਾ ਮਹਿਸੂਸ ਨਾ ਹੋਵੇ। ਔਰ ਇਸ ਗੱਲ ਨੇ ਹੀ ਉਹਨਾਂ ਤੇ ਕਾਫੀ ਪ੍ਰਭਾਵ ਪਾਇਆ। ਇਸ ਨੇ ਹੈਰਾਨੀਜਨਕ ਤੌਰ ਤੇ ਰੇਡੀਓ ਪੇਸ਼ਕਾਰੀ ਨੂੰ ਅਜਿਹਾ ਬਣਾਇਆ ਕਿ ਜਿਸ ਦੀ ਮੈਨੂੰ ਕਹਿੰਦੇ ਉਮੀਦ ਨਹੀਂ ਸੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਸਟਾਈਲ ਲੋਕਾਂ ਲਈ ਬੇਮਿਸਾਲ ਹੋ ਜਾਵੇਗਾ, ਇਹ ਉਹਨਾਂ ਨੇ ਸੋਚਿਆ ਨਹੀਂ ਸੀਗਾ। ਉਹ ਕਹਿੰਦੇ ਨੇ ਕਿ ਰੇਡੀਓ ਸਿਲੋਨ ਨਾਲ ਮੇਰਾ ਰੋਮਾਂਸ ਸੀ ਤੇ ਇਹ ਬਹੁਤ ਵਧੀਆ ਵੇਲਾ ਸੀਗਾ। ਅਮੀਨ ਸਿਆਨੀ ਦਾ ਦੋਸਤੋ ਲਗਭਗ 54,000 ਤੋਂ ਵੱਧ ਰੇਡੀਓ ਸ਼ੋਅ ਬਣਾਉਣ ਦਾ ਅਤੇ ਇਸ ਦੇ ਵਿੱਚ ਵਾਇਸ ਓਵਰ ਕਰਨ ਦਾ, ਗੱਲਬਾਤ ਕਰਨ ਦਾ ਜਿਹੜਾ ਇੱਕ ਰਿਕਾਰਡ ਹੈ। ਔਰ ਇਸ ਤੋਂ ਇਲਾਵਾ ਕਈ ਵਾਇਸ ਓਵਰ ਦਿੱਤੇ ਨੇ ਔਰ ਖਾਸ ਤੌਰ ਤੇ ਲਗਭਗ 19,000 ਜਿੰਗਲਾਂ ਲਈ ਉਹਨਾਂ ਨੇ ਉਹ ਜਿਹੜੇ ਆ ਉਹ ਵਾਇਸ ਓਵਰ ਕੀਤੇ ਨੇ, ਜਿਸ ਨਾਲ ਉਹਨਾਂ ਦੀ ਵਕਾਰੀ ਜਿਹੜੀ ਆਵਾਜ਼ ਸੀ, ਜਿਵੇਂ ਕਿ ਲਿਮਕਾ ਬੁੱਕ ਆਫ ਰਿਕਾਰਡ ਵਿੱਚ ਵੀ ਉਹਨਾਂ ਨੂੰ ਥਾਂ ਮਿਲੀ। ਔਰ ਇਸ ਤੋਂ ਇਲਾਵਾ ਨਾ ਅਮੀਨ ਸਿਆਨੀ ਸਾਹਿਬ ਨੇ ਫਿਲਮਾਂ ਵਿੱਚ ਅਦਾਕਾਰੀ ਵੀ ਕੀਤੀ ਆ, ਉਹ ਲਿਖਾਰੀ ਵੀ ਸਨ। ਉਹਨਾਂ ਨੇ ਭੂਤ ਬੰਗਲਾ, ਤੀਨ ਦੇਵੀਆਂ ਅਤੇ ਰਤਨ ਵਰਗੀਆਂ ਫਿਲਮਾਂ 'ਚ ਪੇਸ਼ਕਾਰ ਦੇ ਤੌਰ ਦੇ ਉੱਤੇ ਕੰਮ ਵੀ ਕੀਤਾ। ਔਰ ਸਿਆਨੀ ਹੋਰਾਂ ਦਾ ਜਿਹੜਾ ਯੋਗਦਾਨ ਰੇਡੀਓ ਤੱਕ ਸੀਮਿਤ ਨਹੀਂ ਸੀਗਾ। ਇਹ ਜਿਹੜੀਆਂ ਫਿਲਮਾਂ ਦਾ ਮੈਂ ਜ਼ਿਕਰ ਕੀਤਾ, ਯਾਨੀ ਕਿ ਉਹ ਫਿਲਮਾਂ ਦੇ ਵਿੱਚ ਵੀ ਆਏ, ਇਹ ਬਤੌਰ ਕਹਾਣੀਕਾਰ ਵਜੋਂ ਸਾਹਮਣੇ ਆਏ। ਉਹਨਾਂ ਨੇ ਫਿਲਮਾਂ ਵਿੱਚ ਕਹਾਣੀਕਾਰ ਵਜੋਂ ਵੀ ਕੰਮ ਕੀਤਾ ਅਤੇ ਐਸ ਕੁਮਾਰ ਦੀ ਫਿਲਮੀ ਮੁਕੱਦਮ ਵਰਗੇ ਪ੍ਰਸਿੱਧ ਸ਼ੋਅ ਦੀ ਮੇਜ਼ਬਾਨੀ ਵੀ ਕੀਤੀ ਆ। ਫਿਲਮੀ ਸਿਤਾਰਿਆਂ ਤੇ ਉਹ ਕੇਂਦਰਿਤ ਸੀਗਾ। ਅਮੀਨ ਸਿਆਨੀ ਸਾਹਿਬ ਜਿਹੜੇ ਨੇ ਹੁਣ ਯਾਦ ਆਇਆ ਕਰਨਗੇ, ਕਿਉਂਕਿ 91 ਸਾਲ ਦੀ ਉਮਰ ਦੇ ਵਿੱਚ ਉਹ ਹਮੇਸ਼ਾ ਲਈ ਇਸ ਫਾਨੀ ਦੁਨੀਆ ਤੋਂ ਰੁਖਸਤ ਹੋ ਗਏ ਨੇ, ਪਰ ਰਿਕਾਰਡਿੰਗ ਦੇ ਰੂਪ ਵਿੱਚ ਉਹਨਾਂ ਦੀਆਂ ਆਵਾਜ਼ਾਂ, ਉਹਨਾਂ ਦੇ ਪ੍ਰੋਗਰਾਮ ਸਾਡੇ ਕੋਲ ਪਏ ਨੇ। ਔਰ ਜਦੋਂ ਤੱਕ ਸਾਨੂੰ ਉਹਨਾਂ ਦੀ ਆਵਾਜ਼ ਜਦੋਂ ਵੀ ਕਦੇ ਯਾਦ ਆਊਗੀ, ਸਤਾਊਗੀ ਯਾਦ, ਤੇ ਅਸੀਂ ਉਹਨਾਂ ਦੇ ਉਹ ਪ੍ਰੋਗਰਾਮ ਜ਼ਰੂਰ ਸੁਣਾਂਗੇ। ਆਪਣੀ ਆਵਾਜ਼ ਦੇ ਤੌਰ ਦੇ ਉੱਤੇ ਉਹ ਹਮੇਸ਼ਾ ਜੀਵਤ ਰਹਿਣਗੇ। ਅਸੀਂ ਆਪਣੇ ਅਦਾਰੇ Sidhu Talks ਵੱਲੋਂ ਅਮੀਨ ਸਿਆਨੀ ਸਾਹਿਬ, ਜਿਨ੍ਹਾਂ ਦਾ ਅੰਤਮ ਸੰਸਕਾਰ ਅੱਜ ਹੀ ਕੀਤਾ ਜਾਵੇਗਾ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ।